ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁੱਧ ਸਿੰਘ ਵਾਲਾ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਭਗਤਾ ਭਾਈ ਕਾ ਜਿਹੜੀ ਸੜਕ ਹੈ ਦੋਸਤੋ, ਉਸ ਸੜਕ ਦੇ ਉੱਤੇ ਇਹ ਪਹਿਲਾ ਪਿੰਡ ਹੀ ਆਉਂਦਾ ਹੈ। ਸੋ ਬਿਲਕੁਲ ਬਾਘੇ ਪੁਰਾਣੇ ਦੇ ਨਾਲ ਦਾ ਪਿੰਡ ਬੁੱਧ ਸਿੰਘ ਵਾਲਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਖੇਤੀਬਾੜੀ ਵੀ ਕਰਦੇ ਸੀ ਤੇ ਨਾਲ ਇਹਨਾਂ ਦਾ ਪਸ਼ੂ ਪਾਲਣ ਦਾ ਕੰਮ ਵੀ ਸੀ। ਅੱਜ ਦੀ ਵੀਡੀਓ ਜਿਹੜੀ ਹੈਗੀ ਹੈ, ਇਹਦੇ 'ਚ ਕਾਫੀ ਸਾਰਾ ਸਮਾਨ ਬਾਈ ਨੇ ਵੇਚਣਾ, ਜਿਹਦੇ 'ਚ ਇੱਕ ਇਹ ਟਰੈਕਟਰ, ਇਹਦੇ ਨਾਲ ਤੂੜੀ ਵਾਲੀ ਮਸ਼ੀਨ, ਇੱਕ trolley ਪਰਲੇ ਪਾਸੇ ਉਹਦੇ 'ਚ, ਹਾਲਾਂਕਿ ਲੋਡ ਵਾਸਤੇ ਬਾਈ ਜੀ ਹੋਰਾਂ ਨੇ ਤੂੜੀ ਜਿਹੜੀ ਉਹ ਪਾ ਕੇ ਰੱਖੀ ਵੀ ਹੈ, ਵੇਚ ਦੇਣੀ ਹੈ trolley ਵੀ। ਇੱਕ trolley ਤੁਸੀਂ ਇਸ ਸਾਈਡ ਤੇ ਦੇਖ ਰਹੇ ਹੋ। ਇਹ ਤੋਂ ਇਲਾਵਾ ਲਗਭਗ ਤੀਹ ਨਗ ਬੱਕਰੀਆਂ ਦੇ ਹੈ, ਜਿਨ੍ਹਾਂ ਦੇ ਵਿੱਚ ਕੁਛ ਬੱਕਰੇ ਵੀ ਹੈਗੇ ਆ, ਛੋਟੀਆਂ ਪੱਠਾਂ ਵੀ ਹੈ, ਦੁੱਧ ਵਾਲੀਆਂ ਬੱਕਰੀਆਂ ਵੀ ਹੈ, ਹਰੇਕ ਤਰ੍ਹਾਂ ਦੇ ਜਾਨਵਰ ਹੈਗੇ ਆ। ਤੇ ਇਹਨਾਂ ਤੋਂ ਇਲਾਵਾ ਇਸ ਸਾਈਡ ਦੇ ਉੱਤੇ ਇੱਕ ਮੱਝ ਤੇ ਇੱਕ ਗਾਂ। ਮਤਲਬ ਇਹ ਸਾਰਾ ਕੁਝ ਜਿਹੜਾ ਬਾਈ ਜੀ ਹੋਰਾਂ ਨੇ ਵੇਚਣਾ ਹੈ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹੜੀ ਵੀ ਚੀਜ਼ ਤੁਸੀਂ ਖਰੀਦਣੀ ਚਾਹੁੰਦੇ ਆ ਉਹਦੀ ਤਸੱਲੀ ਤੁਸੀਂ ਕਰੋਗੇ ਆ ਕੇ। ਨੰਬਰ ਸਿੱਧਾ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਸੋ ਆਓ ਬਾਈ ਨੂੰ ਮਿਲਦੇ ਆਂ ਤੇ ਕਰਦੇ ਆਂ ਗੱਲਾਂ ਬਾਤਾਂ ਇਹਨਾਂ ਸੰਬੰਧੀ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ੍ਰੀ ਅਕਾਲ ਜੀ। ਗੋਗੀ ਮੇਰਾ ਨਾਂ ਜੀ, ਛੋਟਾ ਨਾਂ ਗੋਗੀ ਆ, ਉਹ ਬਲਵਿੰਦਰਾਂ ਦੀ।
ਠੀਕ ਹੈ, ਠੀਕ ਹੈ। ਨਾਮ ਬਲਵਿੰਦਰ ਸਿੰਘ ਹੈ ਤੇ ਗੋਗੀ ਜਿਹੜਾ ਪਿੰਡਾਂ 'ਚ ਛੋਟਾ ਨਾਂ ਚੱਲਦਾ ਹੁੰਦਾ।
ਹਾਂਜੀ, ਛੋਟਾ ਨਾਂ ਗੋਗੀ। ਹਾਂਜੀ
ਗੋਗੀ ਬਾਈ, ਅੱਜ ਕਾਫੀ ਕੁਝ ਵੇਚ ਦੇਣਾ, ਖੇਤੀਬਾੜੀ ਛੱਡ ਰਹੇ ਹੋ ਜਾਂ ਹੋਰ ਕੋਈ ਕਾਰਨ ਹੈ?
ਹਾਂਜੀ ਹਾਂਜੀ। ਖੇਤੀਬਾੜੀ ਛੱਡ ਰਹੇ ਸੀ, ਆਪਣਾ ਬਾਹਰ ਨੂੰ ਚੱਲੇ ਜੀ।
ਬਾਹਰ ਨੂੰ ਚੱਲੇ ਹੋ, ਠੀਕ ਹੈ।
ਹਾਂਜੀ,
ਅੱਛਾ ਬਾਈ, ਟਰੈਕਟਰ ਪਹਿਲਾਂ ਦਿਖਾਵਾਂਗੇ। ਇਹ ਟਰੈਕਟਰ ਹੈ ਕਿਹੜਾ ਤੇ ਮਾਡਲ ਕਿਹੜਾ ਹੈ?
ਛੱਤੀ ਦੀ ਟਰੈਕਟਰ ਹੈ ਜੀ ਇਹ, ਚਾਰ ਮਾਡਲ ਆ ਜੀ।
ਠੀਕ ਹੈ, ਦੋ ਹਜ਼ਾਰ ਚਾਰ ਮਾਡਲ ਤੇ ਛੱਤੀ ਤੀਹ ਨਿਊ ਹਾਲੈਂਡ ਇਹ ਟਰੈਕਟਰ ਹੈ। ਠੀਕ ਹੈ। ਇਹ ਬਾਈ ਪੰਜਾਬ ਨੰਬਰ ਹੀ ਹੈ ਟਰੈਕਟਰ?
ਹਾਂਜੀ, ਪੰਜਾਬ ਨੰਬਰ ਹੈ ਜੀ।
ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਰੇਟ ਬਾਈ ਜੀ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ। ਦੋਸਤੋ ਇੱਕ ਵਾਰ ਇਹ ਟਰੈਕਟਰ ਨੂੰ ਦੇਖ ਲਓ, ਦੋ ਹਜ਼ਾਰ ਚਾਰ ਮਾਡਲ, ਛੱਤੀ ਤੀਹ, ਅਗਲੇ ਟਾਇਰ ਜਿਹੜੇ ਉਹ ਨਵੇਂ ਵਾਂਗੂ ਹੀ ਪਏ ਆ।
ਪਾਵਰ ਕਰਾਇਆ ਜੀ,
ਪਾਵਰ ਬਾਈ ਦੱਸਦਾ ਕਰਾਇਆ ਹੋਇਆ, ਪਿਛਲੇ ਟਾਇਰ ਵੀ ਜਿਹੜੇ ਉਹ ਤੁਸੀਂ ਦੇਖ ਲਓ।
ਡਬਲ ਡਿਸਟ੍ਰੀਬਿਊਟਰ।
ਸੋ ਡਬਲ ਡਿਸਟ੍ਰੀਬਿਊਟਰ, ਪਾਵਰ ਕਰਾਇਆ ਹੋਇਆ, ਪੰਜਾਬ ਨੰਬਰ ਪੀ ਬੀ ਗਿਆਰਾਂ। ਇਹ ਟਰੈਕਟਰ ਤੁਸੀਂ ਦੇਖ ਲਓ, ਬਾਕੀ ਕੋਲੋਂ ਆ ਕੇ ਤੁਸੀਂ ਇਹਨੂੰ ਦੇਖ ਲੈਣਾ। ਛਤਰੀ ਨਾਲ ਹੈ, ਹਾਲਾਂਕਿ ਇਧਰਲੇ ਪਾਸੇ ਜਿਹੜਾ ਉਹ ਯੂ ਵੀ ਲੱਗੀ ਵੀ ਹੈ, ਜਿਹੜਾ ਹੈੱਡ ਉੱਤੇ ਆਪਾਂ ਕਨੋਪੀ ਵਗੈਰਾ ਲਾਉਣੇ ਆ, ਨਾਲ ਜਿਹੜਾ ਮਿਊਜ਼ਿਕ ਸਿਸਟਮ ਹੈ। ਇਹਦੀ ਸ਼ੋਅ ਵਗੈਰਾ, ਕਿਉਂਕਿ ਬਾਈ ਨੇ ਤੂੜੀ ਵਾਲੀ ਮਸ਼ੀਨ ਤੇ ਵੀ ਇਹਨੂੰ ਚਲਾਇਆ ਤੇ ਉਹ ਇੱਥੇ ਖੋਲ ਕੇ ਰੱਖੀ ਵੀ ਹੈ, ਤੇ ਜਦੋਂ ਤੁਸੀਂ ਆਓਗੇ ਬਾਈ ਹੋਰੀ ਕਸਾ ਦੇਣਗੇ। ਹੈ ਇਸ ਟਾਈਮ ਇਹ ਇਹਦੀ ਸ਼ੋਅ ਨਾਲ ਹੈਗੀ ਹੈ। ਸੋ ਇਹ ਟਰੈਕਟਰ ਫੋਰ ਸੇਲ ਹੈ, ਦੋ ਹਜ਼ਾਰ ਚਾਰ ਮਾਡਲ, ਛੱਤੀ ਤੀਹ, ਪਾਵਰ ਸਟੀਅਰਿੰਗ ਹੈ, ਪਾਵਰ ਇਹ ਕਰਾਇਆ ਹੋਇਆ ਬਾਈ ਨੇ, ਤੇ ਨਾਲ ਹੀ ਇਹਦੇ ਤੂੜੀ ਵਾਲੀ ਮਸ਼ੀਨ ਵੀ ਹੈ। ਬਾਈ ਮਸ਼ੀਨ ਇਹ ਕਿਹੜਾ ਮਾਡਲ ਹੋਊਗੀ?
ਇਹ ਮ- ਚੌਦਾਂ ਮਾਡਲ ਆ ਜੀ।
ਕੇ ਐਸ ਦੋਸਤੋ ਕੰਪਨੀ ਦੀ ਹੈ ਤੇ ਦੋ ਹਜ਼ਾਰ ਚੌਦਾਂ ਮਾਡਲ ਹੈ। ਚੱਲਦੀ ਹੈ ਬਾਈ ਇਹ ਐਤਕੀ ਤੂੜੀ ਬਣਾਈ ਤੁਸੀਂ ਇਹਦੇ ਨਾਲ?
ਹਾਂਜੀ ਹਾਂਜੀ ਹਾਂਜੀ, ਬਹੁਤ ਜੀ, ਅਸੀਂ ਤਾਂ ਅ, ਚਾਹੁੰਦੇ ਆ ਲੋਕ ਇਹਨੂੰ, ਇਹ ਤੋਂ ਤੂੜੀ ਬਣਾਉਣੀ ਪਿੰਡ ਦੇ ਵਿੱਚ ਵੀ।
ਅੱਛਾ, ਚੰਗੀ ਚੱਲਦੀ ਹੈ ਜਾਣੀ ਕਿ।
ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਜੀ ਅਸੀਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੋਸਤੋ, ਇਹ ਚੌਦਾਂ ਮਾਡਲ ਹੈ, ਕੇ ਐਸ ਕੰਪਨੀ ਦੀ ਹੈ। ਬਾਈ ਕਹਿੰਦਾ ਵੀ ਚੱਲਦੀ ਇੰਨੀ ਕੁ ਸ਼ੁੱਧ ਹੈ ਵੀ ਇੱਥੇ ਪਿੰਡ ਦੇ ਵਿੱਚ ਬਹੁਤ ਘਰ ਹੈ ਜਿਹੜੇ ਤੂੜੀ ਬਣਵਾਉਂਦੇ ਆ ਇਸ ਮਸ਼ੀਨ ਤੋਂ। ਇਹ ਤੋਂ ਇਲਾਵਾ ਇੱਕ trolley ਬਾਈ, ਇਹ trolley ਦਾ ਸਾਈਜ਼ ਕੀ ਹੋਊਗਾ?
ਇਹ ਗਿਆਰਾਂ ਜੀ, ਗਿਆਰਾਂ ਛੇ।
ਕਿਆ ਗਿਆਰਾਂ ਛੇ, ਠੀਕ ਹੈ।
ਹਾਂਜੀ,
ਇਹ ਬਿਨਾਂ ਜੈਕ ਤੋਂ ਹੈ।
ਬਿਨਾਂ ਜੈਕ ਤੋਂ ਜੀ।
ਇਹਦੇ ਜਿਹੜਾ ਉੱਤੇ ਆਪਣਾ ਤੂੜੀ ਵਾਲੀ ਆਪਾਂ ਨੂੰ ਜਾਲੀ ਵਗੈਰਾ ਲਾਉਣੀ ਉਹ ਹੈ, ਉਹ ਵੀ ਨਾਲ ਦੇ ਦਿਆਂਗੇ।
ਜਾਲੀ ਜਾਲੀ ਹੈਗੀ ਹੈ ਜੀ, ਨਾਲ ਹੀ ਜਾਲੀ ਲੱਗੀ ਵੀ ਜੀ। ਹਾਂਜੀ ਹਾਂਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਜੀ ਸੱਠ ਹਜ਼ਾਰ ਰੁਪਏ ਸੀ।
ਸੱਠ ਹਜ਼ਾਰ।
ਹਾਂਜੀ,
ਦੋਸਤੋ ਨਾਲ ਇਹਦੇ ਜਾਲੀ ਜਿਹੜੀ ਉਹ ਮਿਲ ਜਾਣੀ ਹੈ ਤੇ ਇਹ ਤੂੜੀ ਵਾਲੀ ਮਸ਼ੀਨ ਨਾਲ ਵੀ trolley ਚਲਾ ਸਕਦੇ ਹੋ ਕਿਉਂਕਿ ਇਹਦੇ ਪੂਰਾ ਸੈੱਟ ਬਣਿਆ ਹੋਇਆ। ਹਿੱਸਾ ਵਗੈਰਾ ਦੇਖ ਲਓ, ਟਾਇਰਾਂ ਦੀ ਕੰਡੀਸ਼ਨ ਇਹਦੀ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਇਹ ਤਾਂ ਟਾਇਰ ਖੈਰ ਪਵਾਉਣਾ ਹੀ ਪਊਗਾ ਇਹਦੇ, ਬਾਕੀ ਦੂਜਾ ਟਾਇਰ ਇਧਰੋਂ ਤੁਸੀਂ ਦੇਖ ਲਓ, ਸਾਫ਼ ਹੈ। ਵੈਸੇ ਇਹਦੇ ਤੂੜੀ ਪਾਲੀ ਬਾਈ ਨੇ ਕਿਉਂਕਿ ਪਸ਼ੂ ਘਰੇ ਰੱਖੇ ਹੋਏ ਆ ਤੇ ਉਹਨਾਂ ਨੂੰ ਉਹਨਾਂ ਵਾਸਤੇ ਵਰਤਣ ਵਾਸਤੇ ਕਿਰਾਂ ਤੂੜੀ ਦੀ ਭਰ ਕੇ ਇਹ ਠੱਲੀ ਵੀ ਹੈ। ਸੋ ਵਿੱਚੋਂ ਚਾਦਰ ਵਗੈਰਾ ਸਾਫ਼ ਹੈ, ਠੀਕ ਹੈ।
ਜਮਾਂ ਸਾਫ ਆ ਜੀ ਬਿਲਕੁਲ,
ਅੱਛਾ ਬਾਈ, ਇਹ ਤੋਂ ਇਲਾਵਾ ਇੱਕ, ਠੀਕ ਹੈ, ਇੱਕ trolley ਹੋਰ ਆਪਣੇ ਕੋਲ, ਸਾਈਜ਼ ਉਹਦਾ ਵੀ ਇਹੀ ਹੈ, ਗਿਆਰਾਂ ਛੇ ਹੀ ਹੈ, ਠੀਕ ਹੈ।
ਜਾਲੀ ਵੀ ਨਵੀਂ ਲੱਗੀ ਵੀ ਇਹਨੂੰ। ਹਾਂਜੀ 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 ਹਾਂਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਵੀ ਰੇਟ ਇਹੀ ਹੈ ਜੀ।
ਸੱਠ ਹਜ਼ਾਰ ਹੀ ਇਹਦਾ ਰੇਟ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਗਿਆਰਾਂ ਛੇ ਹੀ ਇਹਦਾ ਸਾਈਜ਼ ਹੈ ਤੇ ਰੇਟ ਸੇਮ ਹੈ ਤੇ ਦੋਨੇ ਬਿਨਾਂ ਜੈਕ ਤੋਂ ਹੈ ਟਰਾਲੀਆਂ। ਵਿੱਚੋਂ ਇਹ ਚਾਦਰ ਇਹਨਾਂ ਦੀ ਤੁਸੀਂ ਐਵੇਂ ਦੇਖ ਸਕਦੇ ਹੋ। ਬਾਕੀ ਪਾਸ ਜਿਹਨੇ ਲੈਣੀ ਉਹ ਕਰ ਲੂਗਾ, ਦੇਖ ਲੂਗਾ ਚੰਗੀ ਤਰ੍ਹਾਂ ਨਿਰਖ ਪਰਖ ਆਪਦੇ ਵੱਲੋਂ। ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਸੋ ਦੋ ਇਹ ਟਰਾਲੀਆਂ, ਟਰੈਕਟਰ ਤੇ ਮਸ਼ੀਨ ਤੁਹਾਨੂੰ ਦਿਖਾਤੀ ਹੈ। ਕੁਝ ਬੱਕਰੀਆਂ ਹੈ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਬੱਕਰੀਆਂ ਦੇ ਵਿੱਚ ਕਿੰਨੇ ਨਗ ਆ ਬਾਈ ਆਪਣੇ ਕੋਲ?
ਆਪਣੇ ਕੋਲ ਹੈਗੇ ਜੀ ਇਹ
ਅੰਦਾਜ਼ਾ ਜਿਹਾ ਦੱਸ ਦਿਓ ਬਸ, ਕੋਈ ਗੱਲ ਨਹੀਂ। ਜੇ ਕੋਈ ਅੱਠ ਨੌ ਨਗ ਜਿਹੜੇ ਬੱਕਰੀਆਂ, ਵੱਡੀਆਂ ਬੱਕਰੀਆਂ ਜਿਹੜੀਆਂ, ਠੀਕ ਹੈ।
ਅੱਠ ਨੌ ਨਗ ਹੈਗੇ ਜੀ। ਹਾਂਜੀ ਹਾਂਜੀ।
ਸੋ ਦੋਸਤੋ ਵੱਡੀਆਂ ਬੱਕਰੀਆਂ ਦੇ ਵਿੱਚ ਅੱਠ ਤੋਂ ਨੌ ਨਗ ਹੈ ਅੰਦਾਜ਼ਾ ਹੈ। ਇਹ ਸੂਈਆਂ ਵੀ ਹੈ ਜਾਂ ਗੱਭਣ ਵੀ ਹੈ?
ਇਹਨਾਂ ਚੋਂ ਜੀ ਆਪਣਾ ਦੋ ਗੱਭਣ ਹੈ, ਇਧਰਲੇ ਪਾਸੇ ਆ ਗਈਆਂ, ਆਹ ਆ ਜਾਂਦੀ ਇੱਕ ਗੱਭਣ।
ਹੂੰ, ਅੱਛਾ, ਉਹ ਰੋਸ਼ੀ ਜੀ ਵੀ ਗੱਭਣ ਹੈ ਤੇ ਇੱਕ, ਠੀਕ ਹੈ, ਦੋ ਗੱਭਣ ਹੈ ਤੇ ਦੂਜੀਆਂ ਤਾਂ ਹੂੰ
ਹਾਂਜੀ ਹਾਂਜੀ ਹਾਂਜੀ। ਇੱਕ ਆਹ ਗੱਭਣ ਹੈ। ਹਾਂਜੀ ਹਾਂਜੀ। ਦੂਜੀਆਂ ਸੂਈਆਂ ਵਾਂਗਾਂ ਤੇ ਹੁਣ ਜਾਂਦੀ ਕ੍ਰਾਸ ਹੋਈ ਜਾਂਦੀਆਂ ਇਹ।
ਠੀਕ ਹੈ, ਕ੍ਰਾਸ ਹੋਈ ਜਾਂਦੇ।
ਆਹ ਡੱਬੀ ਅੱਜ ਅੱਜ ਹੀ ਹੋ ਕੇ ਹਟੀ ਕ੍ਰਾਸ ਜੀ।
ਅੱਛਾ, ਇਹ ਅੱਜ ਹੀ ਕ੍ਰਾਸ ਹੋਈ ਹੈ, ਠੀਕ ਹੈ।
ਹਾਂਜੀ, ਆਹ ਹੈਗਾ ਕੱਲ ਹੋ ਗਈ ਹਟੀ ਹੈ ਪਰਸੋਂ।
ਇਹਦਾ ਇਹਨਾਂ ਦੇ ਹਵਾਨਿਆਂ ਤੋਂ ਐਂ ਲੱਗਦਾ ਵੀ ਦੁੱਧ ਵੀ ਦੇ ਰਹੀਆਂ ਇਹ।
ਹਾਂਜੀ ਹਾਂਜੀ, ਬੱਚੇ ਹੈਗੇ ਮਗਰ ਇਹਨਾਂ ਦੇ।
ਅੱਛਾ, ਬੱਚੇ ਹੈਗੇ ਆ, ਠੀਕ ਹੈ।
ਹਾਂਜੀ,
ਬੱਚੇ ਕਿੰਨੇ ਕੁ ਹੋਣਗੇ ਅੰਦਾਜ਼ਾ?
ਬੱਚੇ ਹੋਣਗੇ ਇਹਨਾਂ ਦੇ ਛੇ ਸੱਤ ਹੋਣਗੇ ਜੀ।
ਛੇ ਸੱਤ ਬੱਚੇ ਹੈਗੇ ਆ ਤੇ ਅੱਠ ਨੌ ਇਹ ਹੈਗੇ, ਪੰਦਰਾਂ ਨਾਗ ਹੋ ਗਏ ਇਹ, ਹੈ ਨਾ?
ਹਾਂ ਹਾਂਜੀ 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 ਹਾਂਜੀ
ਠੀਕ ਹੈ। ਤੇ ਇਦੋਂ ਵੱਡੇ ਬੱਚੇ ਵੀ ਹੈ ਜਿਹੜੇ ਉਹ ਕਿੰਨੇ ਕੁ ਹੋਣਗੇ?
ਹਾਂਜੀ, ਵੱਡੇ ਬੱਚੇ ਵੀ ਉਹ ਵੀ ਹੈਗੇ ਆ, ਦਸ ਕੁ ਹੋਣਗੇ ਵੀ, ਦਸ ਪੰਦਰਾਂ ਤੀਹ ਤੀਹ।
ਜਾਣੀ ਅੰਦਾਜ਼ਾ ਜਿਵੇਂ ਆਪਾਂ ਕਿਹਾ ਪੱਚੀ ਤੋਂ ਤੀਹ ਨਾਗ ਹੋਣਗੇ, ਹੈ ਨਾ?
ਹਾਂ ਹੈਗੇ ਹੈਗੇ ਤੀਹ।
ਸਹੀ ਹੈ। ਦੋਸਤੋ ਆ ਬਾਈ ਖੋਲੋ ਗੇਟ ਮੜਾ।
ਸੋ ਇਹਨਾਂ ਦੀ ਬਰੀਡ ਕੁਆਲਿਟੀ ਦੇਖ ਲਓ ਵੀ। ਬੱਕਰੀਆਂ ਇਹ ਜਿਹੜੀਆਂ ਵੱਡੀਆਂ ਇਸ ਟਾਈਮ ਲਗਭਗ ਨੌ ਨਗ ਦਿਸਦੇ ਆ। ਸੋ ਇਹ ਫੋਰ ਸੇਲ ਹੈ, ਇਹਨਾਂ ਚੋਂ ਦੋ ਗੱਭਣ ਹੈ ਤੇ ਦੂਜੀਆਂ ਹੌਲੀ ਹੌਲੀ ਕ੍ਰਾਸ ਹੋਈ ਜਾਂਦੀਆਂ ਜਿਵੇਂ ਜਿਵੇਂ ਇਹ ਹੀਟ ਚ ਆ ਰਹੀਆਂ, ਕਿਉਂਕਿ ਬੋਕ ਜਿਹੜੇ ਉਹ ਬਾਈ ਕੋਲ ਰੱਖੇ ਹੋਏ ਆ। ਸੋ ਇਹ ਬੱਕਰੀਆਂ ਵੀ ਦੇ ਦਿੰਦੀਆਂ। ਬੱਕਰੀਆਂ ਦਾ ਰੇਟ ਕੀ ਰੱਖਦੇ ਹੋ?
ਬੱਕਰੀਆਂ ਰੇਟ ਫੋਨ ਤੇ ਕਰ ਲਾਂਗੇ।
ਇਹਨਾਂ ਦਾ ਫੋਨ ਤੇ ਹੋ ਜੂ।
ਹਾਂਜੀ ਹਾਂਜੀ।
ਸੋ ਜਿਹੜਾ ਨਗ ਦੋਸਤੋ ਤੁਹਾਨੂੰ ਚੰਗਾ ਲੱਗੇ ਉਹਦਾ ਰੇਟ ਪੁੱਛ ਲਿਓ। ਤੀਹ ਨਗ ਆ ਲਗਭਗ, ਜਿਹਦੇ ਚ ਕੁਛ ਇਹਨਾਂ ਦੇ ਨਵੇਂ ਬੱਚੇ ਜਿਹੜੇ ਐਸਸੀ ਸੂਏ ਦੇ ਆ, ਕੁਛ ਪਿਛਲੇ ਸੂਏ ਦੇ। ਸੋ ਇਸ ਤਰ੍ਹਾਂ ਰਲਾ ਮਿਲਾ ਕੇ ਤੀਹ ਕੁ ਨਗ ਹੈਗੇ ਆ। ਵੱਡੀਆਂ ਬੱਕਰੀਆਂ ਤੋਂ ਇਲਾਵਾ ਛੋਟੇ ਬਠੋਰੇ ਪੱਠਾਂ ਉਹ ਵੀ ਵਿਕਰੀ ਵਾਸਤੇ ਹੈ, ਉਹ ਵੀ ਤੁਹਾਨੂੰ ਇੱਕ ਵਾਰ ਵੀਡੀਓ 'ਚ ਦਿਖਾ ਦਿੰਦਾ। ਇਹ ਬਈ ਦੋ ਆ ਵੱਡੇ ਬੋਕ ਜਿਹੜੇ ਹੈਗੇ।
ਹਾਂਜੀ, ਦੋ ਵੱਡੇ।
ਸੋ ਦੱਸੋ ਇਹ ਦੋ ਜਿਹੜੇ ਬੋਕ ਆ ਵੱਡੇ, ਇਹਨਾਂ ਇਹਨਾਂ ਦਾ ਵੀ ਕੋਈ ਹੈ ਰਿਕਾਰਡ, ਕੋਈ ਬਲੱਡ ਲਾਈਨ ਇਹਨਾਂ ਦੀ?
ਨਾ ਪਤਾ ਨਹੀਂ ਬਾਈ, ਐਵੇਂ ਮੈਂ ਤੁਹਾਨੂੰ ਕਹਾਂ ਮੈਨੂੰ ਨਹੀਂ ਪਤਾ ਇਹਦੇ ਬਾਰੇ, ਕਿਉਂਕਿ ਬੱਚੇ ਲਏ ਸੀ ਮੈਂ ਇਹ।
ਠੀਕ ਹੈ, ਠੀਕ ਹੈ। ਅੱਛਾ, ਉਮਰ ਅੰਦਾਜ਼ਾ ਇਹਨਾਂ ਦੀ ਕਿੰਨੀ ਕਿੰਨੀ ਹੋਊਗੀ?
ਉਮਰ ਇਹ ਛੇ ਦੰਦ ਆ ਜੀ।
ਠੀਕ ਹੈ,
ਆਹਾ, ਤੇ ਉਹ ਦੂਜਾ ਅੱਠ ਦੰਦ ਹੁਣ ਹੋਇਆ ਜੀ।
ਠੀਕ ਹੈ। ਇਹਨੂੰ ਲਿਜਾਇਓ ਛੇ ਦੰਦ ਨੂੰ ਪਰਾਂ ਨੂੰ। ਛੇ ਦੰਦ ਦੋਸਤੋ, ਸੋਹਣੀ ਹਾਈਟ ਹੈ ਤੇ ਨਰੋਆ ਬੱਕਰਾ ਹੈ ਇਹ ਵੱਡਿਆਂ ਚੋਂ। ਤੇ ਇੱਕ ਹੋਰ ਇਹ ਤੋਂ ਵੱਡਾ ਇੱਧਰਲੇ ਪਾਸੇ ਖੜਾ, ਇੱਕ ਉਹ ਛੋਟਾ ਬੱਚਾ ਉਹ ਵੀ ਬੋਕ ਹੀ ਹੈ।
ਹਾਂਜੀ ਹਾਂਜੀ, ਉਹ ਵੀ ਬਰੀਡਰ ਹੀ ਆ।
ਠੀਕ ਹੈ, ਬਰੀਡਰ ਹੀ ਉਹ। ਦੱਸੋ ਇਹ ਦੋ ਬਰੀਡਰ ਆ ਬਾਈ ਕੋਲ ਵਿਕਰੀ ਵਾਲੇ। ਸੋ ਇਹ ਤੁਸੀਂ ਦੇਖ ਲਓ। ਇਹ ਤੋਂ ਇਲਾਵਾ ਬੱਚੇ ਵੀ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਬਾਈ। ਹਾਂ ਦੋਸਤੋ, ਇਹ ਵੱਡੀਆਂ ਪੱਠਾਂ ਜਿਹੜੀਆਂ ਕੁਛ ਬਾਈ ਨੇ ਜਿਹੜਾ ਉਹ ਸੇਲ ਕਰ ਦੇਣੇ ਆ। ਨਗ ਸਾਰੇ ਹੀ ਵੇਚਣੇ ਆ ਬੱਕਰੀਆਂ ਦੇ ਜਿੰਨੇ ਕੁ ਨਗ ਹੈਗੇ। ਸੋ ਇਸ ਤਰ੍ਹਾਂ ਦੀ ਇਹਨਾਂ ਦੀ ਕੰਡੀਸ਼ਨ ਦੇਖ ਲਓ।
ਛੱਡ ਦੇ।
ਬਾਈ ਨੂੰ ਸ਼ੌਂਕ ਬਣਿਆ ਸੀਗਾ। ਇਹ ਫਿਰ ਲਈਆਂ ਕਦੋਂ ਕੁ ਸੀਗੀਆਂ ਬਾਈ ਇਹ?
ਇਹਨਾਂ ਤਾਂ ਜੀ ਹੋ ਗਏ ਆਪਣੇ ਚਾਰ ਸਾਲ ਹੋ ਗਏ। ਅਸੀਂ ਬੱਚੇ ਹੀ ਲਿਆਂਦੇ ਸੀਗੇ ਉਹਨਾਂ ਦੇ, ਉਹਨਾਂ ਦੇ ਜਿਹੜੇ ਵੱਡੀਆਂ ਬੱਕਰੀਆਂ ਉਹਨਾਂ ਦੇ।
ਚਾਰ ਸਾਲ। ਅੱਛਾ, ਬੱਚੇ ਲੈਂਦੇ ਉਹਨਾਂ ਦਾ ਹੀ ਇਹ ਸਾਰਾ? ਅੱਛਾ, ਓਕੇ। ਤੋ ਦੇਖੋ ਦੋਸਤੋ ਪੱਠਾਂ, ਇਹ ਪੱਠਾਂ ਵੀ ਕੁਛ ਗੱਭਣ ਹੋਈਆਂ ਵੀਆਂ ਅਜੇ ਛੋਟੀਆਂ, ਜਾਣ ਦੇ ਬਈ।
ਨਹੀਂ, ਇਹਨਾਂ ਨਹੀਂ ਕਰਾਂਗੇ, ਛੋਟੀਆਂ ਜੀ।
ਸੋ ਦੋਸਤੋ ਇਹ ਛੋਟੀਆਂ ਹਜੇ ਗੱਭਣ ਨਹੀਂ ਕਰਾਈਆਂ, ਕੁਛ ਛੋਟੇ ਬੱਚੇ ਜਿਹੜੇ ਬੱਕਰੀਆਂ ਦੇ ਨਾਲ ਵੀ ਹੈਗੇ ਆ। ਅੱਛਾ ਬਈ, ਇੱਕ ਖੁਰਨੀਆਂ ਪਈਆਂ ਤੁਹਾਡੇ ਕੋਲ ਬੱਕਰੀਆਂ ਵਾਲੀਆਂ, ਜਿਵੇਂ ਉਹ ਸਾਹਮਣੇ ਇਹ ਪੱਠੇ ਇਹਨਾਂ ਨੇ ਖਾਣੇ ਸ਼ੁਰੂ ਕਰਤੇ ਆ, ਇਹ ਵੀ ਦੇ ਦਿਆਂਗੇ ਜੇ ਕੋਈ ਵੀਰ ਲਿਜਾਣਾ ਚਾਹੁੰਦਾ।
ਹਾਂਜੀ ਹਾਂ, ਕੋਈ ਜੇ ਕੋਈ ਹੋਇਆ ਤਾਂ ਚਾਹ ਬਣ।
ਠੀਕ ਹੈ। ਸੋ ਦੋਸਤੋ ਇਹ ਵੀ ਜੇ ਬੱਕਰੀਆਂ ਵਿਕ ਜਾਂਦੀਆਂ ਤਾਂ ਉਦੋਂ ਬਾਅਦ ਚ, ਕਿਉਂਕਿ ਇਹ ਚੀਜ਼ਾਂ ਦੀ ਲੋੜ ਪਈ ਰਹਿਣੀ ਹੁੰਦੀ, ਜਿੰਨਾ ਚਿਰ ਬੱਕਰੀਆਂ ਦੇ ਨਗ ਸਾਰੇ ਨਹੀਂ ਸੇਲ ਹੁੰਦੇ ਓਨਾ ਚਿਰ ਤਾਂ ਨਹੀਂ, ਜੇ ਸਾਰੀਆਂ ਵਿਕ ਜਾਂਦੀਆਂ ਤਾਂ ਫਿਰ ਬਾਈ ਇਹ ਵੀ ਸੇਲ ਕਰ ਦੂਗਾ। ਇੱਧਰ ਵੀ ਖੁਰਲੀ ਬਣਾਈ ਵੀ ਹੈ ਬਾਈ ਦੀ, ਇਹਨਾਂ ਨੂੰ ਡਰਮ ਵੱਢ ਕੇ ਜਿਹੜਾ ਲੋਹੇ ਦਾ ਫਰੇਮ ਹੈ ਤੇ ਉਸ ਤਰੀਕੇ ਇਹਨਾਂ ਨੂੰ ਤਿਆਰ ਕੀਤਾ ਗਿਆ। ਸੋ ਠੀਕ ਹੈ, ਓਕੇ।
ਦੋ ਬੱਚਿਆਂ ਦੀਆਂ, ਦੋ ਵੱਡੀਆਂ ਪਰਲੀਆਂ।
ਸੋ ਇਹ ਤੋਂ ਇਲਾਵਾ ਇੱਧਰ ਬਾਈ ਜਿਹੜੀ ਗਾਂ ਮੱਝ ਦੀ ਤੁਸੀਂ ਗੱਲ ਕਰਦੇ ਸੀ, ਉਹ ਵੀ ਠਾਇਓ, ਕਿਹੜੀ ਗਾਂ ਤੇ ਕਿਹੜੀ ਮੱਝ ਆ?
ਹਾਂਜੀ, ਆਇਓ ਚਾਚਾ ਲੈ ਕੇ ਨਹੀਂ ਬਾਹਰ ਖੜ ਕੇ ਇਹਨੂੰ ਕਰਨ ਲੈ ਬਾਹਰ।
ਇਹ ਗਾਂ ਬਾਈ ਜਿਹੜੀ ਵੇਚਣੀ ਆਪਾਂ, ਇਹ ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ ਸੱਤ ਮਹੀਨੇ ਦੀ ਜੀ।
ਦੁੱਧੋਂ ਡਰਾਈ ਆ ਹੁਣ?
ਹਾਂਜੀ, ਡਰਾਈ ਹੈ ਜੀ।
ਸੂਆ ਕਿੰਨਵਾਂ ਸੂ ਕੇ ਅੱਗੇ ਇਹ?
ਇਹਨੇ ਤੀਜਾ ਸੂਣਾ ਜੀ।
ਇਹਦਾ ਰੇਟ ਕੀ ਕਰਦੇ ਹੋ?
ਇਹ ਰੇਟ ਫੋਨ ਤੇ ਕਰ ਦਿਆਂਗੇ।
ਇਹਦਾ ਰੇਟ ਵੀ ਫੋਨ ਤੇ ਹੋਊਗਾ। ਤੋਰ ਦਿਓ ਜੀ ਬਾਈ ਥੋੜੀ। ਸੋ ਦੋਸਤੋ ਸੱਤ ਮਹੀਨਿਆਂ ਦੀ ਗੱਭਣ ਹੈ, ਦੁੱਧੋਂ ਡਰਾਈ ਹੈ, ਤੀਜੇ ਸੂਏ ਵਾਸਤੇ ਗੱਭਣ ਹੈ। ਹਵਾਨਾ ਇਸ ਤਰੀਕੇ ਨਾਲ ਦੇਖ ਲਓ, ਇਸ ਟਾਈਮ ਇਹ ਡਰਾਈ ਹੈ ਬਿਲਕੁਲ।
ਢਾਂਚਾ ਤੁਸੀਂ ਦੇਖ ਲਓ, ਹਵਾਨਾ ਚੰਗਾ ਦਿੰਦਾ। ਦੁੱਧ ਇਹਨੇ ਕਿੰਨਾ ਕੁ ਦਿੱਤਾ ਬਾਈ ਸੱਜਰ ਨੇ?
ਪੈਂਤੀ ਲੀਟਰ ਜੀ।
ਪੈਂਤੀ ਲੀਟਰ ਦੁੱਧ ਦੂਜੇ ਸੂਏ 'ਚ ਇਸ ਵੈੜ ਨੇ, ਇਸ ਗਾਂ ਨੇ ਦਿੱਤਾ। ਹੁਣ ਇਹ ਡਰਾਈ ਹੈ ਦੁੱਧ। ਲਿਆਓ ਵਾਪਸ ਬਾਈ। ਬਾਕੀ ਪਾਸ ਤੁਸੀਂ ਕਰਨੀ ਹੈ ਥਣਾਂ ਵੱਲੋਂ। ਥਣ ਥੁਣ ਸਾਰੇ ਸਹੀ ਹੈ ਜਮ?
ਜਮਾਂ ਸਹੀ ਹੈ ਜੀ।
ਓਕੇ। ਸੋ ਇਹ ਗਾਂ ਵਿਕਰੀ ਵਾਸਤੇ ਸੱਤ ਮਹੀਨਿਆਂ ਦੀ ਇਸ ਟਾਈਮ ਇਹ ਗੱਭਣ ਹੈ।
ਉਹ ਮੱਝ ਖੋਲ ਲਿਆ।
ਬਈ ਇਹ ਮੱਝ ਦੀ ਕੀ ਡਿਟੇਲ ਹੈ, ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਸੱਤ ਮਹੀਨੇ ਦੀ ਜੀ ਇਹ ਵੀ।
ਸੱਤਾਂ ਦੀ ਇਹ ਗੱਭਣ ਹੈ।
ਹਾਂਜੀ।
ਸੂਆ ਇਹ ਕਿੰਨਵਾਂ ਸੂਗੀ ਅੱਗੇ?
ਇਹਨੇ ਦੂਜਾ ਸੂਆ ਸੂਣਾ ਹੁਣ।
ਦੂਜੇ ਸੂਏ ਵਾਸਤੇ ਸੱਤਾਂ ਦੀ ਗੱਭਣ, ਦੁੱਧੋਂ ਡਰਾਈ ਹੈ ਹਨਾ।
ਹਾਂਜੀ।
ਸੋ ਦੁੱਧੋਂ ਡਰਾਈ ਹੈ ਦੱਸੋ, ਤੇ ਦੋਨਾਂ ਦੇ ਰੇਟ ਫੋਨ ਤੇ ਹੀ ਹੈ। ਸੋ ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਇਹ ਮੱਝ ਦੂਜੇ ਸੂਏ ਵਾਸਤੇ ਗੱਭਣ ਹੈ ਇਸ ਟਾਈਮ, ਖੁੱਲੇ ਡੁੱਲੇ ਪਿੱਠ ਪੁੜੇ ਦੀ ਹੈ। ਇਹ ਬਈ ਆਪਣੀ ਇੱਧਰੋਂ ਆ ਜਾਂ ਖਰੀਦੀ ਵੀ ਹੈ?
ਨਹੀਂ ਨਹੀਂ, ਆਪਣੇ ਆਪ ਦੇ ਬੱਚਿਆਂ ਦੇ ਆ।
ਅੱਛਾ, ਘਰ ਦੀ ਹੈ।
ਹਾਂ, ਘਰ ਦੇ ਜੀ।
ਓਕੇ, ਸੋ ਘਰ ਦੀ ਮੱਝ ਹੈ ਦੋਸਤੋ, ਜੈਡ ਬਲੈਕ।
ਸਾਰੇ ਘਰ ਦੇ ਆ ਪਸ਼ੂ।
ਠੀਕ ਹੈ, ਪਸ਼ੂ ਸਾਰੇ ਘਰ ਦੇ ਹੀ ਹੈ। ਇਸ ਟਾਈਮ ਇਹ ਡਰਾਈ ਹੈ, ਖੁੱਲੇ ਡੁੱਲੇ ਪਿੱਠ ਪੁੜੇ ਦੀ ਇਹ ਝੋਟੀ ਵਿਕਰੀ ਵਾਸਤੇ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਕੁਝ ਤੁਹਾਨੂੰ ਦਿਖਾਉਣਾ ਸੀ, ਬਾਕੀ ਤੁਸੀਂ ਤਸੱਲੀ ਆ ਕੇ ਕਰ ਲਿਓ। ਪਿੰਡ ਬੁੱਧ ਸਿੰਘ ਵਾਲਾ, ਬਾਘੇ ਪੁਰਾਣੇ ਦੇ ਬਿਲਕੁਲ ਇਹ ਨਾਲ ਹੀ ਰਹਿ ਜਾਂਦਾ ਹੈ। ਸੋ ਇੱਕ ਹੋਰ ਗੱਲ ਐਡ ਕਰ ਦੇਣਾ ਦੋਸਤੋ, ਜਿਹੜੀ ਤੂੜੀ ਵਾਲੀਆਂ ਟਰਾਲੀਆਂ ਮਸ਼ੀਨ ਨਾਲ ਚੱਲਦੀਆਂ, ਇਹ ਚਾਰ ਟਰਾਲੀਆਂ ਸੀ ਬਾਈ ਕੋਲ। ਬਾਈ ਕਹਿੰਦਾ ਵੀ ਦੋ ਜਾਲੀਆਂ ਵੱਖਰੀਆਂ, ਦੋ ਸੈੱਟ ਜਿਹੜੇ ਉਹ ਵੀ ਦੇ ਦੇਣੇ ਆ।
ਇੱਕ ਇੱਕ ਆ ਆ ਜਾ।
ਇੱਕ ਤਾਂ ਸਾਹਮਣੇ ਲੱਗਾ ਹੋਇਆ ਹੀ ਆ trolley ਤੇ, ਇਹ ਵੀ ਵੱਖਰਾ ਵੇਚ ਦੇਣਾ, trolley ਬਾਈ ਨੇ ਰੱਖਣੀ ਹੈ। ਤੇ ਇਹ ਤੋਂ ਇਲਾਵਾ ਇੱਕ ਹੋਰ ਸੈੱਟ ਹੈਗਾ, ਮਤਲਬ ਦੋ ਜਾਲੀਆਂ ਤੇ ਦੋ ਹੀ ਟਰਾਲੀਆਂ ਸਮੇਤ ਜਾਲੀਆਂ, ਇਹ ਸਾਰਾ ਕੁਝ ਵਿਕਰੀ ਵਾਸਤੇ ਆ। ਤੁਸੀਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਨੰਬਰ ਦੋ ਚੱਲਦੇ ਆ ਸਕਰੀਨ ਉੱਤੇ ਜਿਹੜੇ ਤੇ ਤੁਸੀਂ ਕਾਲ ਕਰਨੀ। ਧੰਨਵਾਦ।